ਹਾਂਜੀ ਬਾਬਿਓ, ਕੀ ਹਾਲ ਆ ਸਾਰਿਆਂ ਦੇ? ਬਹੁਤ ਜ਼ਿਆਦਾ ਡਿਮਾਂਡ ਸੀਗੀ ਵੀ ਭਾਈ ਬਲੌਗ ਪਾਇਆ ਕਰੋ, ਹਨਾ। ਬਲੌਗਾਂ ਦੀ ਸ਼ੁਰੂਆਤ ਕਰ ਦਿਆਂਗੇ ਆਪਾਂ, YouTube ਤੇ Facebook ਤੇ ਸਾਰੇ ਕਿਤੇ ਪਾਇਆ ਕਰਾਂਗੇ। ਤੇ ਜਿੰਨੇ ਕੁ ਬਣਿਆ ਕਰਨਗੇ, ਹੋ ਸਕਦਾ ਡੇਲੀ ਵੀ ਪਾਇਆ ਕਰੀਏ। ਵਿੱਚ ਰਹਿ ਜਾਂਦੇ ਆ ਭਾਈ, ਵਿੱਚ ਲਾਂਭਾ ਨਾ ਦਿਆ ਕਰੋ, ਵਿੱਚ ਟਰੈਕਟਰਾਂ ਵਾਲਿਆਂ ਦੀ ਵੀ ਵੀਡੀਓ ਰਹਿ ਜਾਂਦੀ ਹੈ ਬਣਾਉਣ ਵਾਲੀ।
ਸਾਡੇ ਪਿੰਡ ਵਾਲੇ ਤੁਹਾਡੇ ਕੋਲ ਸਾਰਾ ਬਾਈ।
ਠੀਕ ਹੈ ਜੀ, ਠੀਕ ਹੈ। ਤੇ ਅੰਦਰ ਅੱਜ ਬਾਈ ਆ ਰਹੇ ਆਪਣੇ ਕੋਲੇ ਪਿੰਡ ਕੋੜਾ ਤੇ ਇੱਕ ਆ ਰਹੇ ਆ ਬਾਈ ਉੱਭੇ ਤੋਂ। ਇੱਧਰ ਮੁੰਡੇ ਤਿਆਰ ਕਰੀ ਜਾਂਦੇ ਆਪਣੇ। ਹਾਂ ਵੀ, ਕੀ ਤਿਆਰ ਕਰੀ ਜਾਂਦੇ ਹੋ? ਉਹ ਸੁਮਨ, ਕੀ ਬਣਾਈ ਆ? ਸਟਾਰ ਬਣਾਈ ਜਾਂਦਾ। ਤੇ ਡੈਕ ਕਰਤਾ ਇੱਕ ਦੇ ਫਿੱਟ। ਲੈ ਵੀ ਦੇਈ ਸਾਈਡ ਕਰਾ ਮੁੰਡੇ। ਆ ਮੁੰਡਿਆਂ ਤੇ ਕਿਹੜਾ ਟਰੈਕਟਰ ਆ ਤੇਰਾ?
ਸੋਨਾਲੀਕਾ ਬਾਈ।
ਪਿੰਡ ਕਿਹੜਾ?
ਕੋਟੜਾ।
ਕੋਟੜਾ। ਤੇ ਇੱਕ ਆ ਰਿਹਾ ਉੱਭੇ ਤੋਂ, ਇੱਕ ਆਪਣੇ ਕੋਲੇ ਖੜਾ ਗਣਤਾਜ ਦਾ। ਤੇ ਆਹ ਹੋ ਗਿਆ ਰੈਡੀ। ਲੈ ਬਾਈ, ਆ ਫੜੀ ਮੈਕ, ਟਰੈਕਟਰ ਕੋਲੇ ਚੱਲ ਤੇਰੇ ਕੋਲ। ਇਹ ਹੈਗੇ ਬਾਈ ਕੋਟੜੇ ਪਿੰਡ ਤੋਂ। ਬਾਈ, ਕਿਵੇਂ ਲੱਗਿਆ?
ਬਹੁਤ ਵਧੀਆ ਵੀਰੇ।
ਕੁਆਲਿਟੀ ਸੈੱਟ ਆ?
ਜਮਾਂ ਸਿਰਾ ਕੁਆਲਿਟੀ ਹੈ ਵੀਰੇ।
ਫਿਟਿੰਗ ਫੁਟਿੰਗ
ਜਮਾਂ ਕੋਕੇ ਲਾਤੀ।
ਓਕੇ ਆ?
ਹਾਂਜੀ।
ਸੰਤੁਸ਼ਟ ਆ ਜਮਾ?
ਬਿਲਕੁਲ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਨਾਂ ਨੇ ਬਾਬੇ ਲਵਾਇਆ 12 inchi, ਦੋ ਬੇਸਾਂ, 6 ਸਪੀਕਰ। ਟੌਪ ਮਾਡਲ ਹੈ 12 ਇੰਚੀ ਚ। ਦੋ ਦੋ ਸਪੀਕਰ ਇਹਦੇ ਸਾਈਡਾਂ ਤੇ ਹੁੰਦੇ ਆ। ਠੀਕ ਆ। ਫੋਟੋ ਫਾਟੋ ਜੇ ਕਿਸੇ ਨੇ ਲਵਾਉਣੀ ਹੁੰਦੀ ਹੈ, ਫੋਟੋ ਦੇ ਐਕਸਟਰਾ ਚਾਰਜ ਹੁੰਦੇ ਹੈਗੇ। ਬਾਈਆਂ ਨੇ ਹਲੇ ਲਵਾਈ ਨਹੀਂ। ਤੇ ਇੱਕ ਬਾਈਆਂ ਨੇ ਲਵਾਉਣਾ ਸਟਾਰ।
ਹਾਂਜੀ, ਸਟਾਰ।
ਠੀਕ ਹੈ, ਜਮਾ ਸੰਤੁਸ਼ਟ ਹੋ ਕੰਮ ਤੋਂ?
ਹਾਂਜੀ, ਹਾਂ ਵੀਰੇ।
ਤੇ ਇੱਧਰ ਬਾਈ ਆ ਰਿਹਾ ਆਪਣਾ, ਇਹ ਬਾਈ ਦਾ ਪਿੰਡ ਆ। ਬਾਈ ਜੀ, ਉੱਭਾ ਪਿੰਡ ਆ ਤੁਹਾਡਾ?
ਇਹਦਾ ਸਾਡਾ ਧੌਲਾ, ਧੌਲਾ।
ਹਾਂਜੀ। ਧੌਲਾ, ਹਾਂ ਧੌਲਾ ਪਿੰਡ ਆ ਬਾਈਆਂ ਦਾ, ਮੈਂ ਉੱਭਾ ਕਹਿਤਾ ਸੀਗਾ। ਤੇ ਇਹਨਾਂ ਦਾ ਸਵਰਾਜ ਤਿਆਰ ਹੋਈ ਜਾਂਦਾ, ਉਹਦੀ ਵੀਡੀਓ ਵਿੱਚ ਲਾਵਾਂਗੇ। ਤੇ ਇਹਨਾਂ ਦਾ ਕੰਮ ਹੋ ਗਿਆ ਰੈਡੀ। ਤੇ ਇੱਧਰ ਭਾਈ ਸਾਡੇ ਕਲਾਕਾਰ ਦਾ ਟਰੈਕਟਰ ਖੜਾ ਗਣਤਾਜ ਦੰਦੀਵਾਲ ਦਾ, ਇਹਦਾ ਕੰਮ ਹਲੇ ਪਿਆ ਬਹੁਤ, ਇਹਦੀ ਛਤਰੀ ਛੁਤਰੀ ਰਹਿੰਦੀ ਆ। ਤੇ ਆ ਐਨਕਾਂ ਲਾ ਕੇ ਬੰਦਾ ਉਹੀ ਫੁਕਰੀਆਂ ਮਾਰੀ ਜਾਂਦਾ ਉੱਤੇ ਬੈਠਾ, ਫੀਲਿੰਗ ਲੈ ਰਿਹਾ ਹੈ। ਆ ਮਾਰੀ ਘੁੱਗੂ ਜਿਆਦਾ ਸੁੱਚ ਛੱਡਣੀ ਪਊ ਥੱਲੋਂ। ਆ ਪਰੇ ਦੋ ਸੁੱਚਾਂ ਨੇ। ਹਾਂ, ਇੱਕ ਹੋਰ ਆ, ਹੁਣ ਮਾਰ ਦੱਬ ਦੇ ਸੁੱਚ ਬਸ। ਦੁਬਾਰੇ ਦੱਬ ਦੇ। ਬਸ।
Hello, hello, hello.
Mic ਵੀ ਲਾਤਾ ਤੇ
ਪੰਮੇ ਵਾਲਾ ਕਹਿੰਦੇ ਟੌਪ ਦਾ ਮਿਊਜ਼ੀਕਲ ਸਿਸਟਮ ਲਾਉਂਦਾ ਬਾਬੇ।
ਪਿਆਰਾ ਓਏ।
ਪਿਆਰਾ।
ਉਹ ਨਹੀਂ ਕਹਿੰਦਾ ਸੀ ਉੱਤੇ ਕੱਪ ਜੇ ਤੇ, ਕਹਿੰਦਾ Jagga music system ਬਹੁਤ ਪਿਆਰਾ ਮਿਊਜ਼ਿਕ ਸਿਸਟਮ ਲਾਉਂਦਾ।
ਸਿਸਟਮ ਲਾਉਂਦਾ ਬਹੁਤ ਜੱਗਾ ਪੰਮੇ ਤੇ ਸਾਡੇ ਆਏ ਹੋਏ ਆ ਡੈਕ ਲਵਾਉਣਾ।
कौन है ये लोग? कहां से आते हैं ये?
ਸਿਸਟਮ ਕਿਹੜਾ ਪਿੰਡ ਆ ਬਾਈ?
ਇਹ ਟਰੈਕਟਰ ਕਿੱਥੇ ਦੇਣਾ ਗਾ ਆਪਾਂ?
ਇਹ ਆਪਾਂ ਦੇਣਾਗਾ ਜਮਾਰ ਕੇ ਕੱਪ ਤੇ ਬਈ ਗੁੰਤਾਜ ਦੰਦੀਵਾਲ ਨੂੰ।
ਠੀਕ ਹੈ, ਠੀਕ ਹੈ, ਠੀਕ।
ਉਹਦਾ।
A few moments later.
ਲਓ ਬਾਬੇ, ਸੋਨਾਲੀਕਾ ਦਾ ਕੰਮ ਆਪਾਂ ਨਿਬੇੜਿਆ ਏ ਤੇ ਹੁਣ ਆਪਾਂ ਪਹੁੰਚੇ ਆ ਮਿਸਤਰੀ ਦੀ ਵਰਕਸ਼ਾਪ ਤੇ। ਉਹ ਖੜਾ 55, ਇਹਦੇ ਫਾਈਬਰ ਛਤਰੀ, 16 ਇੰਚੀ, ਤਿੰਨ ਬੇਸਾਂ, 14 ਸਪੀਕਰਾਂ ਵਾਲਾ ਸਿਸਟਮ, ਨਾਲ ਫੋਟੋ, ਸਾਰਾ ਤਾਮਾ ਜਾਮਾ ਲਾਉਣਾ, ਅਸੈਸਰੀ ਵੀ ਲਾਉਣੀ ਆ। ਤੇ ਇੱਕ
अभी मजा आएगा ना।
ਤੇ ਕਿੰਨਾ ਕੰਮ ਰਹਿ ਗਿਆ ਆਪਣਾ?
ਥੋੜ੍ਹਾ ਹੀ ਰਹਿ ਗਿਆ ਬਸ।
ਲਵਾਤਾ ਜੂਝ ਆ?
ਹਾਂ, ਜੂ ਲੱਗ ਗਿਆ।
ਮਿਸਤਰੀ ਕਿਵੇਂ ਆਪਣਾ?
ਮਿਸਤਰੀ ਵਧੀਆ, ਓਕੇ।
ਗੁੱਡ।
ਗੁੱਡ ਜਮਾ।
ਪੁਰਾਣਾ ਪਾਪੀ ਆ ਮਿਸਤਰੀ।
ਪੁਰਾਣਾ ਜਮਾ।
ਤੇ ਆਹ ਆਈਟਮਾਂ ਬਾਬੇ ਖੋਲਣੀਆਂ ਪੈਂਦੀਆਂ। ਹੁਣ ਰਹਿ ਗਿਆ ਸਿਸਟਮ।
ਮੀਟਰ ਲਿਆਵਾਂਗੇ ਹੁਣ ਗਰਮੀ।
ਹੈਂ, ਹਾਂ, ਕੀ ਤੇਰੇ ਹੱਥ 'ਚ ਭਲਾ?
ਮੈਂ ਕਿਹਾ।
ਮੈਂ ਕਿਹਾ ਕੀ ਉਵੇਂ ਫੜ ਰੱਖਿਆ ਹੋਵੇ। ਗੁੱਡ ਬੰਦਾ ਗੁੱਡ। ਤੇ ਆਹ ਸਿਸਟਮ ਆ ਬਾਬਿਓ, 16 ਇੰਚੀ, ਤਿੰਨ ਬੇਸਾਂ, 14 ਸਪੀਕਰ, ਚਾਰ ਸਪੀਕਰ ਇਹਦੇ ਆ ਪਏ ਆ। ਆਹ ਕਿਸੇ ਹੋਰ ਦਾ ਪਿਆ ਉੱਤੇ, ਫਿਰ ਇਹਨੂੰ ਲਾਹੋ ਨਾ ਬਾਈ ਬਣ ਕੇ, ਪਰੇ ਧਰ ਦੋ। ਲਾਹੀ ਵਿਗਿਆਨੀ, ਫੋਟੋ ਨਹੀਂ ਵਧੀਆ ਆਉਂਦੀ। ਮਗਰ ਰੱਖ ਦੋ, ਅੰਦਰ ਰੱਖ ਦੋ। ਚਿੱਟੀ ਸਲੀਬ ਹੋਏ, ਤਾਰਾਂ ਹੀ ਵਾਲੀਆਂ। ਪਲੱਗ ਦਿਖਾਈ ਭਾਵੇਂ ਪਲੱਗ ਹੀ ਵਾਲੇ ਆ। ਆਹ ਆਪਣਾ ਓਵਲ ਜੇ ਉੱਤੇ ਧਰ ਦੇ, ਲਵੇੜਿਆ ਨਾ ਕਰੋ ਯਾਰ। ਹੈਂ ਗਿਆ ਹੈਂ ਧਰ ਦੇ, ਐ ਨਟ ਜੇ ਵੱਜਣਗੇ ਯਾਰ। ਦੂਜੇ ਲੋਟੀ ਧਰ ਦੇ, ਐਂ ਧਰ ਦੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲਓ ਜੀ, ਤਾਂ ਕਹਿੰਦੇ ਐਨ ਕਰੀਏ ਜਮਾ ਓਕੇ। ਓਰੀਜਨਲ TVS ਦੇ ਨਟ ਪਾ ਕੇ ਕਰਦਾ ਮੁੰਡਾ। ਆ ਲਓ ਜੀ, ਠੀਕ ਹੈ। ਜੇ ਕਿਸੇ ਦਾ ਸਵਰਾਜ ਦਾ ਜੂ ਕੰਮ ਦਾ, ਉਹਦਾ ਵੀ ਆਪਣੇ ਕੋਲੇ ਹੱਲ ਹੈਗਾ, ਆ ਸਕਦਾ ਤਾਂ ਹੱਲ ਆਪਾਂ ਕਰਕੇ ਦੇ ਦਿੰਦੇ ਹਾਂ। ਆਹ ਸਿਸਟਮ ਆ, 10 ਸਪੀਕਰ ਇਹਦੇ ਪੇਟੀ 'ਚ ਆ ਗਏ ਜੀ ਤੇ ਚਾਰ ਆ ਗਏ ਓਵਲ ਉੱਤੇ। ਆ ਲਓ, A1 look ਦੇਖੋ ਕਿਵੇਂ ਸਿਸਟਮ ਦੀ।
ਓਏ ਜੱਗਾ, ਤੇਰੇ ਜਿਹੇ ਫੁੱਦੂ ਬੰਦਿਆਂ ਤੋਂ ਡਰਨ ਵਾਲਾ ਨਹੀਂ ਓਏ।
ਹੋ ਸਾਡੇ ਤੇ ਮੜਾ ਤੇ ਵੀ ਪਾ ਦੇਖ ਸ਼ਕਲੋਂ ਬਣਦੀ ਐ ਘੈਂਟ, ਕਰੇ ਚੌੜ ਵਾਵਾ ਨੀ ਝਾਕਣੀ ਨਾ ਵੱਡੇ ਵੱਡੇ।